ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੱਲੂ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਇੱਕ ਮੋਰਾ ਦਾ ਤੋਹਫਾ ਲੈ ਕੇ ਆਂਦਾ ਜੀ। ਘਰੇਲੂ ਪਰਿਵਾਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਵਪਾਰ ਦਾ ਕੰਮ ਨਹੀਂ। ਲਗਭਗ ਇੱਕ ਸਾਲ ਚ ਬਾਈ ਨੇ ਇੱਕ ਅੱਧਾ ਨਗ ਸੇਲ ਕਰਨਾ ਹੁੰਦਾ ਜੀ, ਪਰ ਜਿੰਨੇ ਕ ਨਗ ਬਾਈ ਕੋਲ ਹੈਗੇ ਆ ਸਾਰੇ ਟੌਪ ਕਲਾਸ ਹੀ ਆ। ਪਹਿਲਾਂ ਵੀ ਆਪਾਂ ਪਿਛਲੇ ਸਾਲ ਵੀ ਵੀਡੀਓ ਪਾਈ ਸੀ, ਇਦੋਂ ਪਿਛਲੇ ਸਾਲ ਵੀ ਵੀਡੀਓ ਪਾਈ ਸੀ। ਤੋਹਫਾ ਵੀਰੇ ਇੱਕ ਮੋਰਾ ਦਾ, ਆਪ ਚੰਗੇ ਸੀਮਨ ਦੀ ਆ, ਲੱਗਿਆ ਵੀ ਚੰਗਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤੁਹਾਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਜਗਤਾਰ ਸਿੰਘ, ਦੱਲੂ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ? ਠੀਕ ਆ। ਲਗਭਗ ਇੱਕ ਸਾਲ ਚ ਆਪਾਂ ਇੱਕ ਅੱਧਾ ਨਗ ਸੇਲ ਕਰੀਦਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਵੇਚਦੇ ਨੇ ਹਰ ਹਾਂ, ਪਿਛਲੇ ਸਾਲ ਵਿੱਚ ਆ ਵਧੀਆ ਵੈਗੀ ਜੀ, ਪੂਰੇ ਪੂਰੀ ਵਧੀਆ ਚੰਗੀ ਝੋਟੀ ਸੀ, ਇਸੇ ਦੀ ਨਸਲ ਤੇ ਝੋਟੀ ਸੀ ਬਹੁਤ।
ਜਿਹੜੀ ਪਿਛਲੇ ਸਾਲ ਆਪਾਂ ਵੀਡੀਓ ਪਾਈ ਸੀ, ਵਧੀਆ ਵੈਗੀ ਸੀ, ਚੰਗੀ ਸੀ ਝੋਟੀ ਜੀ। ਠੀਕ ਠੀਕ ਹੈ ਜੀ।
ਹਾਂ,
ਤੇ ਹੁਣ ਵੀ ਜਿਹੜਾ ਇੱਕ ਨਗ ਸੇਲ ਆ, ਸੂਆ ਕਿੰਨਵਾਂ ਝੋਟੀ ਦਾ ਬਾਈ?
ਸੂਆ ਦੂਜਾ ਹੈ।
ਹਜੇ ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਦੰਦੋਂ ਕਿਵੇਂ ਆ ਜੀ ਇਹ?
ਪਹਿਲਾ ਹੁਣ ਪਹਿਲਾਂ ਦੋ ਦੰਦਾਂ ਤੇ ਸੂਈ ਸੀ ਇਹ,
ਅੱਛਾ, ਪਹਿਲਾ ਸੂਆ ਇਹਨੇ ਦੋਂਦੀ ਨੇ ਦੇਤਾ ਸੀ।
ਦੋਂਦੀ ਨੇ ਦਿੱਤਾ ਸੀਗਾ।
ਠੀਕ ਆ। ਹੁਣ ਕਿੰਨੇ ਦੰਦੀ ਹੈ?
ਹੁਣ ਛੇਆਂ ਤੇ ਹੈ ਜੀ ਇਹ।
ਆਪ ਕਿਹੜੇ ਸੀਮਨ ਦੀ?
ਐਮ ਉਨੱਤੀ ਦੀ ਜੀ।
ਐਮ ਉਨੱਤੀ ਦੀ ਆ।
ਹਾਂਜੀ, ਕੋਹਨੂਰ ਲੱਗਿਆ ਜੀ ਇਹਦੇ।
ਲੱਗਿਆ ਕਿਹੜਾ ਜੀ? ਜਿਹੜੇ ਡਾਕਟਰ ਸਾਹਿਬਾਨ ਨੇ ਭਰਿਆ ਉਹਨਾਂ ਨਾਲ ਗੱਲ ਕਰਾ ਦਾਂਗੇ ਜੀ।
ਹਾਂਜੀ, ਹਾਂ,
ਠੀਕ ਹੈ ਜੀ। ਪਹਿਲੇ ਸੂਏ ਨੇ ਕਿੰਨਾ ਦੁੱਧ ਪਾਇਆ ਕਰਮ ਵਾਲੀ ਨੇ?
ਪਹਿਲਾਂ ਬਾਰਾਂ ਲੀਟਰ ਦੁੱਧ ਦਿੱਤਾ ਜੀ ਇਹਨੇ।
ਚੋਇਆ ਵਾ।
ਹਾਂ, ਹੱਥੀਂ ਚੋਇਆ ਜੀ ਅਸੀਂ ਆਪ।
ਐਤਕੀ ਯਾਰ ਕਿੰਨਾ ਪਿਆ ਜੂ ਕਰਮ ਵਾਲੇ?
ਐਤਕੀ ਦਾ ਵੇਖੋ ਜੀ ਕਿਸਮਤ, ਪੰਦਰਾਂ ਹੀ ਤਾਂ ਨਾ ਪੰਦਰਾਂ ਤੇ ਜਾਊਗੀ, ਪੰਦਰਾਂ ਸੋਲਾਂ ਤੇ ਆਰਾਮ ਨਾਲ।
ਹੂੰ, ਹੱਕ ਆ, ਕੱਦ ਕਾਠ ਵੀ ਵੱਡਾ ਆ ਜਾਂਦਾ।
ਹਾਂਜੀ, ਮੈਂ ਨਾ ਕੋਈ ਗੱਲ ਨਹੀਂ, ਕਿਸੇ ਵੀ ਗੱਲ ਦੀ ਪ੍ਰੋਬਲਮ ਨਹੀਂ ਜਮਾ, ਬੇਫਿਕਰ ਹੋ ਕੇ ਆ ਕੇ ਚਾਰ ਕੇ ਚਾਰੇ ਤਾਂ ਦੋਨੀ ਪਾਸੇ ਬੈਠ ਕੇ ਚੋਂਦੇ ਰਹੇ ਆ, ਦੋਨੀ ਪਾਸੇ।
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ, ਬੇਫਿਕਰ ਹੋ ਕੇ ਆ ਜੇ। ਅੱਛਾ, ਦੋਨੇ ਗਾਈਆਂ ਵਾਂਗੂ ਸੁਭਾਅ ਇੰਨਾ ਠੰਡਾ ਇਹਦਾ।
ਹਾਂ, ਦੋਨੀ ਪਾਸੇ ਬੈਠ ਕੇ
ਠੀਕ ਆ। ਸੁਭਾਅ ਤਾਂ ਤੁਹਾਨੂੰ ਆਪ ਹੀ ਦਿਖਦਾ ਉਹ ਨਹੀਂ, ਜਦੋਂ ਆਪਾਂ ਕਿਸੇ ਵੀ ਪਸ਼ੂ ਦੀ ਵੀਡੀਓ ਕਵਰ ਕਰਦੇ ਆ ਵੀਰੇ ਤਾਂ ਪਸ਼ੂ ਡਰਦਾ ਹੁੰਦਾ, ਇਹਦੇ ਕਰਮ ਵਾਲੀ ਗਾਲਾਂ ਵੱਟੀ ਬੈਠੀ ਹੈ ਹਨਾ।
ਨਾ ਹੀ ਦੋਨੀ ਵੀ ਪਾਸੇ ਬੈਠ ਕੇ ਚੋਂਦੇ ਰਹੇ ਯਾਰ, ਐ ਮਤਲਬ ਜਿਵੇਂ
ਠੀਕ ਹੈ ਜੀ। ਤੇ ਹਜੇ ਸਮਾਂ ਕਿੰਨਾ ਲੈ ਜੂ ਜੀ?
ਹਾਲੇ ਲੈ ਜੂ ਪੰਜ ਸੱਤ ਦਿਨ ਤਾਂ ਆਰਾਮ ਨਾਲ ਲੈ ਜੂਗੀ, ਖੁੱਲੇ ਲੈ ਜੂਗੀ।
ਖੁੱਲੇ ਹੀ ਲੈ ਜੂ। ਠੀਕ ਆ, ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਜੀ, ਫੁੱਲ ਸ਼ਕੀਨ, ਸੋਹਣਾ ਢਾਂਚਾ, ਕੱਦ ਕਾਠ ਚੰਗਾ, ਆਪ ਐਮ ਉਨੱਤੀ ਦੀ ਆ। ਹੌਲੀ ਤੋਰਿਓ ਜੀ। ਤੇ ਕੋਹੇ ਨੂਰ ਤੋਂ ਇਹ ਗੱਭਣ ਆ। ਤਿਆਰੀ ਬਹੁਤ ਕਮਾਲ ਦੀ ਕੀਤੀ ਆ। ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਾਣਾ, ਕੱਲਾ ਕੱਲਾ ਨਿਖੜਵਾ। ਆਪਾਂ ਟੌਪ ਕਲਾਸ ਮੋਰਾ ਦਾ ਤੋਹਫਾ ਕਹਿ ਸਕਦੇ ਆ। ਲੰਮੀ ਤੋਰ ਦਿਓ ਜੀ ਥੋੜੀ ਜੀ, ਕਿਉਂਕਿ ਖੂਬਸੂਰਤੀ ਝੋਟੀ ਦੀ ਮੈਂ ਤੁਹਾਨੂੰ ਦਿਖਾ ਦਿੰਨਾ।
ਆ ਜਾ ਆ ਜਾ,
ਕਿਤੇ ਰੇਅਰ ਜਿਹਾ ਪੀਸ ਮਿਲਦਾ ਹੁੰਦਾ, ਤੁਹਾਨੂੰ ਵੀ ਪਤਾ ਬਈ ਕੋਈ ਵੀ ਵੀਰ ਚੰਗੀ ਬਰੀਡ ਤੇ ਮਿਹਨਤ ਕਰਦਾ, ਉਹਦੀ ਸੇਵਾ ਸੰਭਾਲ ਕਰਦਾ ਤੇ ਉਹਨੂੰ ਉਹਦਾ ਫਲ ਜ਼ਰੂਰ ਮਿਲਦਾ। ਬਾਈ ਦੀ ਸ਼ੌਂਕ ਨਾਲ ਰੱਖੀ ਵੀ ਆ, ਫੁੱਲ ਪਿਆਰ ਨਾਲ। ਕੋਈ ਆਏ ਨਹੀਂ ਬਈ ਸਿੰਗ ਬਣਾਏ ਆ, ਨੈਚੁਰਲੀ ਸਿੰਗ ਆ। ਸੋਹਣਾ ਪਿੱਠ ਪੁੜਾ, ਢਾਂਚਾ ਸੋਹਣਾ, ਮੁੱਠੀ ਵਾਲਾ ਥਾਣਾ ਬੰਨ ਦਿਓ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ। ਸਮਾਂ ਬਾਈ ਦੱਸਦਾ ਕਿ ਹਜੇ ਲਗਭਗ ਟੌਪ ਕੁਆਲਿਟੀ ਆ ਜੀ, ਉੱਥੇ ਮੰਨ ਲਿਓ ਜੀ, ਖੁਰਨੀ ਤੇ ਬੰਨ ਦਿਓ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਸੁਭਾਅ ਦੀ ਕਰਮ ਵਾਲੀ ਇੰਨੀ ਠੰਡੀ ਆ ਜੀ। ਬਾਈ ਦੱਸਦਾ ਕਿ ਆਪਾਂ ਗਾਈਆਂ ਵਾਂਗੂ ਦੋਨੇ ਪਾਸੇ ਬਹਿ ਕੇ ਇਹਦੀ ਚਵਾਈ ਕਰੀਦੀ ਹੈ ਜੀ। ਬਾਕੀ ਹਵਾਨਾ ਚੈੱਕ ਕਰੋ ਜੀ, ਜਿੰਨੀ ਬੈਕ ਸਾਈਡ ਨੂੰ ਧੱਕ ਆ ਉਨੀ ਇਹਦੀ ਅੱਗੇ ਨੂੰ ਆ, ਜਾਣੀ ਅਗਾੜੀ 'ਚ ਵੀ ਦੁੱਧ ਕਰਮ ਵਾਲੀ ਦੇ ਚੰਗਾ ਹੋਊਗਾ। ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ ਜੀ, ਦੋ ਫੁੱਟ ਸਵਾ ਦੋ ਫੁੱਟ ਵਾਂਗੂ ਇਹਦੀ ਪਿੱਠ ਪੁੜੇ ਦੀ ਚੜਾਈ ਆ, ਗੋਲ ਸਿੰਗੀ ਆ, ਬਟਨਾਂ ਵਾਲਾ ਹਵਾਨਾ। ਬਾਕੀ ਜਿਹੜੇ ਵੀਰ ਬਰੀਡਰ ਹੋਣਗੇ ਵੀਰੇ, ਉਹਨਾਂ ਨੂੰ ਪਰਖ ਆਪ ਹੀ ਕਰ ਲੈਣੀ ਆ, ਨਗੀਨਾ ਪੀਸ ਕਹਿ ਸਕਦੇ ਆ ਮੇਰੇ ਹਿਸਾਬ ਨਾਲ। ਮੈਨੂੰ ਝੋਟੀ ਵੀਰੇ ਬਹੁਤ ਪਸੰਦ ਆਈ, ਜਿਹਨੇ ਲੈਣੀ ਆ ਆ ਕੇ ਤਸੱਲੀ ਪਰਖ ਉਹਨੇ ਕਰਨੀ ਆ। ਤੇ ਬਾਈ ਕੀਮਤ ਇਹਦੀ ਕਿਵੇਂ ਕਰਨੀ ਆ, ਫੋਨ ਤੇ ਕਿ ਜਾਇਜ਼ ਹੀ ਹੋਊ ਜੀ?
ਹਾਂ, ਫੋਨ ਤੇ ਦੱਸਦਾ। ਬਿਲਕੁਲ ਜਾਇਜ਼ ਹੋਊ, ਮਾਨਤਾਨ ਹੋ ਜੂ ਜਾਇਜ਼ ਹੋ ਕੇ ਜਿਹੜਾ ਹੋਇਆ ਬਸ।
ਬਾਕੀ ਜਾਇਜ਼ ਹੋਊਗੀ, ਜਾਣੀ ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊ, ਐਵੇਂ ਆਪਾਂ ਤਿੰਨ ਮੰਗ ਲੱਗੇ ਚਾਰ ਮੰਗ ਲੱਗੇ ਉਹਦਾ ਫਾਇਦਾ ਨਹੀਂ ਕੋਈ।
ਹਾਂ, ਐਵੇਂ ਨਹੀਂ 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 ਫਾਲਤੂ ਨਹੀਂ ਮੰਗਦੇ, ਨਹੀਂ ਮੰਗਦੇ।
ਠੀਕ ਹੈ ਵੀਰੇ, ਇਹ ਬਾਈ ਦੀ ਗੱਲ ਸਹੀ ਆ, ਕਿਉਂਕਿ ਬਾਈ ਹਜੇ ਸਮਾਂ ਲੈਂਦੀ ਆ। ਕੀਮਤ ਇਹਦੀ ਫੋਨ ਤੇ ਹੋਊਗੀ, ਹੋਊਗੀ ਜਾਇਜ਼। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।